ਇਹ ਕਿ ਬਰਨਾਲੇ ਦੀ ਜਿਹੜੀ ਸੀਟ ਹੈ ਸਾਡੀ, ਉਹ ਇੱਕ ਸੌ ਇੱਕ ਪਰਸੈਂਟ ਜਿਹੜੀ ਅਸੀਂ ਅੱਜ ਕਲੀਅਰ ਕਰ ਚੁੱਕੇ। ਹਰਿੰਦਰ ਧਾਲੀਵਾਲ ਜੀ ਸਾਡੇ ਪੁਰਾਣੇ ਵਲੰਟੀਅਰ ਨੇ, ਪਾਰਟੀ 'ਚ ਕੰਮ ਕਰਦੇ ਆ ਰਹੇ ਨੇ, ਬਹੁਤ ਪੁਰਾਣੇ ਨੇ, ਪਾਰਟੀ 'ਚ ਲੱਗੇ ਹੋਏ ਨੇ ਤੇ ਉਹਨਾਂ ਨੂੰ ਪਾਰਟੀ ਨੇ ਬੜੀ ਸੋਚ ਸਮਝ ਕੇ ਟਿਕਟ ਦਿੱਤੀ ਹੈ ਤੇ ਉਹ ਬਿਲਕੁਲ ਜਿੱਤਣਗੇ।
ਬਰਨਾਲਾ ਦਾ ਹਰ ਇੱਕ ਵੋਟਰ, ਹਰ ਇੱਕ ਨਾਗਰਿਕ ਸਰਕਾਰ ਦਾ ਐਮਐਲਏ ਚਾਹੁੰਦਾ, ਤਾਂ ਕਿ ਕਿਉਂਕਿ ਪੈਂਤੀ ਸਾਲ ਬਰਨਾਲਾ ਸਰਕਾਰ ਤੋਂ ਪਿਛੜਿਆ ਰਿਹਾ। ਇੱਥੇ ਉੱਪਰ ਸਰਕਾਰ ਕਿਸੇ ਹੋਰ ਪਾਰਟੀ ਦੀ ਹੁੰਦੀ ਸੀ ਤੇ ਐਮਐਲਏ ਕਿਸੇ ਹੋਰ ਪਾਰਟੀ ਦਾ ਬਣ ਜਾਂਦਾ ਸੀ। ਸੋ ਪਹਿਲੀ ਵਾਰ ਸਾਨੂੰ ਸਰਕਾਰ ਦਾ ਐਮਐਲਏ ਮਿਲਿਆ, ਬਰਨਾਲਾ ਇਸ ਨੂੰ ਖੋਣਾ ਨਹੀਂ ਚਾਹੁੰਦਾ।
ਬਰਨਾਲੇ ਦੇ ਵਿੱਚ ਦੇਖੋ ਜੀ, ਪਹਿਲਾਂ ਤਾਂ ਵਿਕਾਸ ਦੇ ਕੰਮ ਪਹਿਲਾਂ ਹੀ ਬਹੁਤ ਹੋ ਰਹੇ ਨੇ। ਬਾਕੀ ਜਿਸ ਤਰ੍ਹਾਂ ਹੁਣ ਕਹਿ ਰਹੇ ਨੇ ਵੀ ਸੀਵਰੇਜ ਦਾ ਕੰਮ ਹੋ ਗਿਆ ਜੀ, ਪਾਣੀ ਦਾ ਕੰਮ ਹੋ ਗਿਆ, ਸਾਫ਼ ਪਾਣੀ ਦਾ ਕੰਮ ਹੋ ਗਿਆ, ਤੇ ਉਹ ਸਾਰੇ ਕੰਮ ਹੁਣ ਇਹ ਹਰਿੰਦਰ ਜੀ ਜਿੱਤਣ ਤੋਂ ਬਾਅਦ ਸਾਰੇ ਕਰਵਾਉਣਗੇ। ਸਾਡੇ ਵਿੱਚ ਹੀ ਰਹਿਣਾ ਉਹਨਾਂ ਨੇ, ਕਿਤੇ ਨਹੀਂ ਜਾਣਾ ਹੈਗਾ। ਆਮ ਜਨਤਾ ਦੇ ਵਿੱਚ ਰਹਿ ਕੇ ਉਹਨਾਂ ਨੇ ਸਾਰੇ ਕੰਮ ਕਰਨੇ ਨੇ।
ਦਾ ਅਨਮਿਊਟ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਜਿਮਨੀ ਚੋਣਾਂ ਨੇ ਜਿਹੜੀਆਂ ਚਾਰ ਸੀਟਾਂ ਤੇ ਹੋ ਰਹੀਆਂ ਨੇ ਤੇ ਸਿਆਸੀ ਮਾਹੌਲ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਗਿੱਦੜਬਾਹਾ ਦੀ ਗੱਲ ਕਰੀਏ, ਬੇਸ਼ੱਕ ਹੋਟ ਸੀਟ ਮੰਨੀ ਜਾਂਦੀ ਹੈ, ਆ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਹੈ ਜਿਹੜਾ ਕਿੱਦਾਂ ਦਾ ਰਹੂਗਾ? ਠਾਠਾ ਮਾਰਦਾ ਇਕੱਠ ਆ ਜਿਹੜਾ ਅੱਜ ਦੇਖਣ ਨੂੰ ਮਿਲਿਆ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਰਾਜਧਾਨੀ ਦੇ ਵਿੱਚ ਰੈਲੀ ਕੀਤੀ ਗਈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚੇ, ਸੀਐਮ ਮਾਨ ਨੇ ਸੰਬੋਧਨ ਕੀਤਾ, ਨਾਲ ਹੀ ਮੀਤ ਹੇਰ ਜੋ ਕਿ ਸਾਂਸਦ ਨੇ ਉਹਨਾਂ ਵੱਲੋਂ ਸੰਬੋਧਨ ਕੀਤਾ। ਤੋਂ ਹੁਣ ਦੇਖਣਾ ਇਹ ਹੋਊਗਾ ਕਿ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਮੁਹਿੰਮ ਆ ਬਰਨਾਲਾ ਤੋਂ ਜਿੱਤਣ ਦੀ ਕਾਇਮ ਰਹਿੰਦੀ ਆ। ਤਾਂ ਵੋਟਰ ਸਾਡੇ ਨਾਲ ਨੇ, ਬਰਨਾਲਾ ਦੇ ਤਮਾਮ ਵੋਟਰ ਨੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੇ ਵੋਟਰਾਂ ਦੀ ਕੀ ਰਾਏ ਆ, ਕੀ ਉਹ ਆਪਣੀ ਰਾਜਧਾਨੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ ਜਿਹੜਾ ਉਹਨੂੰ ਵਿਧਾਨ ਸਭਾ 'ਚ ਭੇਜਣਗੇ? ਗੱਲਬਾਤ ਕਰਦੇ ਆ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਮੇਘਚੰਦ ਸ਼ੇਰ ਮਾਜਰਾ, ਮੈਂ ਇੱਥੇ ਮੇਰੀ ਕੰਮ ਕਰ ਰਿਹਾ ਬਰਨਾਲੇ 'ਚ ਔਰ ਮੈਨੂੰ ਇੱਥੇ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ। ਜਿੰਨਾ ਕੁ ਅੱਜ ਇਕੱਠ ਦੇਖਿਆ, ਜਿੰਨਾ ਕੁ ਲੋਕਾਂ ਦੇ ਵਿੱਚ ਉਤਸ਼ਾਹ ਦੇਖਿਆ, ਜਿੰਨਾ ਲੋਕ ਖੁਸ਼ੀ-ਖੁਸ਼ੀ ਆਪਣੇ ਆਪ ਆਪਣੇ ਆਪ ਚੱਲ ਕੇ ਇਸ ਇੱਥੇ ਪਹੁੰਚੇ ਨੇ, ਇਹਨਾਂ ਨੇ ਇੱਥੇ ਲੋਕਾਂ ਨੇ ਅੱਜ ਇਹ ਮਹਾਕੁੰਭ ਬਣਾਇਆ ਹੋਇਆ ਹੈ ਤੇ ਇੱਥੋਂ ਇਹ ਸਾਬਤ ਹੁੰਦਾ ਹੈ ਇਹ ਕਿ ਬਰਨਾਲੇ ਦੀ ਜਿਹੜੀ ਸੀਟ ਹੈ ਸਾਡੀ, ਉਹ ਇੱਕ ਸੌ ਇੱਕ ਪਰਸੈਂਟ ਜਿਹੜੀ ਅਸੀਂ ਅੱਜ ਕਲੀਅਰ ਕਰ ਚੁੱਕੇ।
ਠੀਕ ਹੈ, ਗਿੱਦੜਬਾਹਾ ਦੇ ਵਿੱਚ ਜ਼ੋਰ ਲੱਗਿਆ ਹੋਇਆ, ਹੋਟ ਸੀਟ ਮੰਨੀ ਜਾਂਦੀ ਹੈ, ਪਰੰਤੂ ਸੰਗਰੂਰ ਇੱਕ ਰਾਜਧਾਨੀ ਕਿਹਾ ਕਹਿ ਗਏ ਕੇਜਰੀਵਾਲ ਵੀ ਰਾਜਧਾਨੀ, ਕਿਉਂਕਿ ਜਿੱਤਦੀ ਰਹੀ ਆਮ ਆਦਮੀ ਪਾਰਟੀ। ਤਾਂ ਹੁਣ ਜਿਹੜੀ ਜਿਮਣੀ ਚੋਣ ਆ ਇਹਨੂੰ ਕਿੱਦਾਂ ਦੇਖਦੇ ਹੋ? ਹਰਿੰਦਰ ਸਿੰਘ ਜਿਹੜੇ ਉਮੀਦਵਾਰ ਨੇ ਬਰਨਾਲਾ ਤੋਂ, ਕੀ ਜਿੱਤ ਦੇ ਝੰਡੇ ਗੱਡ ਦੇਣਗੇ?
ਹਰਿੰਦਰ ਧਾਲੀਵਾਲ ਜੀ ਸਾਡੇ ਪੁਰਾਣੇ ਵਲੰਟੀਅਰ ਨੇ, ਪਾਰਟੀ 'ਚ ਕੰਮ ਕਰਦੇ ਆ ਰਹੇ ਨੇ, ਬਹੁਤ ਪੁਰਾਣੇ ਨੇ, ਪਾਰਟੀ 'ਚ ਲੱਗੇ ਹੋਏ ਨੇ ਤੇ ਉਹਨਾਂ ਨੂੰ ਪਾਰਟੀ ਨੇ ਬੜੀ ਸੋਚ ਸਮਝ ਕੇ ਟਿਕਟ ਦਿੱਤੀ ਹੈ ਤੇ ਉਹ ਬਿਲਕੁਲ ਜਿੱਤਣਗੇ ਕਿਉਂਕਿ ਉਹ ਇੱਕ ਅੱਛੇ ਉਮੀਦਵਾਰ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤੇਜਿੰਦਰ ਮਹਿਤਾ ਜੀ।
ਤੇਜਿੰਦਰ ਜੀ, ਕਿਆ ਆਮ ਆਦਮੀ ਪਾਰਟੀ ਦੇ ਵਰਕਰ ਹੋ, ਬਰਨਾਲੇ ਦੇ ਵਿੱਚ ਕਿਵੇਂ ਦੇਖਦੇ ਹੋ, ਬਰਨਾਲੇ ਦੇ ਵੋਟਰ ਨੇ ਜਿਹੜੇ ਕੀ ਚਾਹੁੰਦੇ ਨੇ? ਵੋਟਰ ਹਰਿੰਦਰ ਧਾਲੀਵਾਲ ਨੂੰ ਮੀਤ ਹੇਰ ਹੋਰਾਂ ਵਾਂਗੂ ਜਿਤਾ ਕੇ ਭੇਜਣਗੇ ਵਿਧਾਨ ਸਭਾ 'ਚ?
ਦੇਖੋ, ਪਿਛਲੇ ਵੀਹ ਪੱਚੀ ਦਿਨਾਂ ਤੋਂ ਮੈਂ ਬਰਨਾਲਾ ਦੇ ਵਿੱਚ ਧਨੌਲਾ 'ਚ ਮੇਰੀ ਡਿਊਟੀ ਲੱਗੀ ਹੈ। ਬਰਨਾਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੈਂ ਆਪਣੀ ਭੂਮਿਕਾ ਨਿਭਾ ਕੇ ਆਇਆ। ਲੋਕਾਂ ਦੇ ਵਿੱਚ ਵਿਚਰਨ ਦਾ ਜਿਹੜਾ ਮੌਕਾ ਮਿਲ ਰਿਹਾ, ਲੋਕ ਪੂਰੀ ਤਰ੍ਹਾਂ ਉਤਸ਼ਾਹਤ ਨੇ। ਹਰਿੰਦਰ ਧਾਲੀਵਾਲ ਨੂੰ ਨਿੱਜੀ ਤੌਰ ਤੇ ਸਾਰੇ ਜਾਣਦੇ ਨੇ, ਕਿਉਂਕਿ ਮੀਤ ਹੇਰ ਬਾਈ ਦੇ ਨਾਲ ਹਰਿੰਦਰ ਧਾਲੀਵਾਲ ਲੋਕਾਂ ਦੇ ਕੰਮ ਕਰਾਉਂਦਾ ਰਿਹਾ ਤੇ ਕੰਮ ਆਉਂਦਾ ਰਿਹਾ। ਤੋਂ ਬਰਨਾਲਾ ਜਿਹੜੀ ਆ ਸਾਡੀ ਆਮ ਆਦਮੀ ਪਾਰਟੀ ਦਾ ਇੱਕ ਧੁਰਾ ਹੈ ਤੇ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਦੇ ਨਾਲ ਜਿਹੜੀ ਆ ਪੂਰੀ ਬਰਨਾਲਾ ਦੀ ਜਿਹੜੀ ਸੀਟ ਆ, ਜਿਮਨੀ ਚੋਣਾਂ, ਉਹ ਜਿੱਤਣ ਜਾ ਰਹੀ ਹੈ ਜੀ।
ਠੀਕ ਹੈ। ਸੋ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ। ਨੌਜਵਾਨਾਂ ਨੂੰ ਰੋਜ਼ਗਾਰ ਹੈ ਜਿਹੜਾ ਅਸੀਂ ਮਾਣ ਮੁਹੱਈਆ ਕਰਵਾਉਂਦੇ ਆਏ ਨੇ ਤੇ ਨੌਜਵਾਨਾਂ ਨੇ ਵੀ ਸ਼ਿਰਕਤ ਕੀਤੀ ਹੈ ਰੈਲੀ ਦੇ ਵਿੱਚ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਜਸਪ੍ਰੀਤ ਜੱਸਾ ਜੀ।
ਠੀਕ ਹੈ ਜਸਪ੍ਰੀਤ ਜੀ, ਕਿਵੇਂ ਦੇਖਦੇ ਹੋ ਬਰਨਾਲਾ ਦੇ ਵੋਟਰ ਨੇ ਜਿਹੜੇ ਕੀ ਚਾਹੁੰਦੇ ਨੇ, ਵੋਟਰ ਕੀ ਹਰਿੰਦਰ ਧਾਲੀਵਾਲ ਦਾ ਸਾਥ ਦੇਣਗੇ?
ਦੇਖੋ ਜੀ, ਬਰਨਾਲਾ ਦਾ ਹਰ ਇੱਕ ਵੋਟਰ, ਹਰ ਇੱਕ ਨਾਗਰਿਕ ਸਰਕਾਰ ਦਾ ਐਮਐਲਏ ਚਾਹੁੰਦਾ, ਤਾਂ ਕਿ ਕਿਉਂਕਿ ਪੈਂਤੀ ਸਾਲ ਬਰਨਾਲਾ ਸਰਕਾਰ ਤੋਂ ਪਿਛੜਿਆ ਰਿਹਾ। ਇੱਥੇ ਉੱਪਰ ਸਰਕਾਰ ਕਿਸੇ ਹੋਰ ਪਾਰਟੀ ਦੀ ਹੁੰਦੀ ਸੀ ਤੇ ਐਮਐਲਏ ਕਿਸੇ ਹੋਰ ਪਾਰਟੀ ਦਾ ਬਣ ਜਾਂਦਾ ਸੀ। ਸੋ ਪਹਿਲੀ ਵਾਰ ਸਾਨੂੰ ਸਰਕਾਰ ਦਾ ਐਮਐਲਏ ਮਿਲਿਆ, ਬਰਨਾਲਾ ਇਸ ਨੂੰ ਖੋਣਾ ਨਹੀਂ ਚਾਹੁੰਦਾ। ਸੋ ਜਿਵੇਂ ਢਾਈ ਸਾਲਾਂ 'ਚ ਬਾਈ ਮੀਤ ਹੇਰ ਜੀ ਨੇ ਵਿਕਾਸ ਦੀਆਂ ਲੜੀਆਂ ਲਿਆਂਦੀਆਂ ਨੇ, ਨੇਰੀ ਲਿਆ ਕੇ ਰੱਖਿਆ ਬਰਨਾਲੇ 'ਚ, ਉਸੇ ਤਰ੍ਹਾਂ ਬਾਈ ਹਰਿੰਦਰ ਧਾਲੀਵਾਲ ਜੀ ਤੇ ਵੀ ਪੂਰਾ ਵਿਸ਼ਵਾਸ ਆ। ਨਰਮ ਦਿਲ ਇਨਸਾਨ ਨੇ। ਵੋਟਰ ਬਰਨਾਲੇ ਦਾ ਬਾਈ ਹਰਿੰਦਰ ਧਾਲੀਵਾਲ ਜੀ ਨੂੰ ਵੋਟ ਪਾਏਗਾ ਔਰ ਬਰਨਾਲੇ ਦਾ ਵਿਕਾਸ ਕਰਵਾਏਗਾ।
ਠੀਕ ਹੈ। ਸੋ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਪਹੁੰਚੀਆਂ ਨੇ ਬਰਨਾਲੇ। ਜਿਹੜੀ ਰੈਲੀ ਹੋਈ ਆ, ਠਾਠਾਂ ਮਾਰਦਾ ਇਕੱਠ ਦੇਖਣ ਨੂੰ ਮਿਲਿਆ ਬਰਨਾਲੇ ਦੇ ਵਿੱਚ। ਤੇ ਬਰਨਾਲੇ ਦੇ ਲੋਕ ਨੇ ਜਿਹੜੇ ਕੀ ਉਹ ਹਰਿੰਦਰ ਸਿੰਘ ਧਾਲੀਵਾਲ ਨੂੰ ਵਿਧਾਨ ਸਭਾ 'ਚ ਭੇਜਦੇ ਨੇ ਜਾਂ ਨਹੀਂ, ਬਾਅਦ ਦੀ ਗੱਲ ਆ, ਪਰੰਤੂ ਰਾਜਧਾਨੀ ਦੇ ਵਿੱਚ ਅਸੀਂ ਮੌਜੂਦ ਹਾਂ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਕੀਤੀ, ਅਰਵਿੰਦ ਕੇਜਰੀਵਾਲ ਪਹੁੰਚੇ, ਸੀਐਮ ਭਗਵੰਤ ਮਾਨ ਪਹੁੰਚੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਨੀਲਮ ਸਿੰਗਲਾ ਜੀ।
ਨੀਲਮ ਜੀ, ਬਰਨਾਲਾ ਤੋਂ ਹਮੇਸ਼ਾ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਭੇਜਿਆ। ਮੀਤ ਹੇਰ ਨੂੰ ਪਹਿਲਾਂ ਤੁਸੀਂ ਐਮਐਲਏ ਬਣਾਇਆ, ਮੰਤਰੀ ਬਣ ਗਏ ਉਹ, ਬਾਅਦ ਚ ਹੁਣ ਸੰਸਦ ਬਣ ਗਏ, ਦਿੱਲੀ ਭੇਜਤਾ, ਸੀਟ ਖਾਲੀ ਹੋ ਗਈ ਤੁਹਾਡੀ। ਹੁਣ ਕੀ ਲੱਗਦਾ ਹਰਿੰਦਰ ਧਾਲੀਵਾਲ ਵਧੀਆ ਇਨਸਾਨ ਆ, ਉਹ ਵੀ ਮੀਤ ਹੇਰ ਹੋਣ ਵਾਂਗੂ ਤੁਹਾਡੀ ਸੇਵਾ ਕਰੂ?
ਬਿਲਕੁਲ ਕਰਨਗੇ ਜੀ, ਬਿਲਕੁਲ। ਇਹੀ ਸਮਝ ਲਓ ਵੀ ਮੀਤ ਹੇਰ ਜੀ ਹੀ ਖੜੇ ਨੇ, ਉਹਨਾਂ ਤੋਂ ਵੀ ਬਹੁਤ ਨਾਈਸ ਪਰਸਨ ਨੇ ਉਹ, ਬਿਲਕੁਲ ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ ਔਰ ਲੋਕਾਂ ਦੀ ਸੇਵਾ ਕਰਨਗੇ।
ਠੀਕ ਹੈ। ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਲੱਗਦਾ ਬਰਨਾਲੇ 'ਚ ਹੋਣੇ ਚਾਹੀਦੇ ਨੇ?
ਬਰਨਾਲੇ ਦੇ ਵਿੱਚ ਦੇਖੋ ਜੀ, ਪਹਿਲਾਂ ਤਾਂ ਵਿਕਾਸ ਦੇ ਕੰਮ ਪਹਿਲਾਂ ਹੀ ਬਹੁਤ ਹੋ ਰਹੇ ਨੇ। ਬਾਕੀ ਜਿਸ ਤਰ੍ਹਾਂ ਹੁਣ ਕਹਿ ਰਹੇ ਨੇ ਵੀ ਸੀਵਰੇਜ ਦਾ ਕੰਮ ਹੋ ਗਿਆ ਜੀ, ਪਾਣੀ ਦਾ ਕੰਮ ਹੋ ਗਿਆ, ਸਾਫ਼ ਪਾਣੀ ਦਾ ਕੰਮ ਹੋ ਗਿਆ, ਤੇ ਉਹ ਸਾਰੇ ਕੰਮ ਹੁਣ ਇਹ ਹਰਿੰਦਰ ਜੀ ਜਿੱਤਣ ਤੋਂ ਬਾਅਦ ਸਾਰੇ ਕਰਵਾਉਣਗੇ। ਸਾਡੇ ਵਿੱਚ ਹੀ ਰਹਿਣਾ ਉਹਨਾਂ ਨੇ, ਕਿਤੇ ਨਹੀਂ ਜਾਣਾ ਹੈਗਾ। ਆਮ ਜਨਤਾ ਦੇ ਵਿੱਚ ਰਹਿ ਕੇ ਉਹਨਾਂ ਨੇ ਸਾਰੇ ਕੰਮ ਕਰਨੇ ਨੇ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਠੀਕ ਹੈ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਬਰਨਾਲੇ ਨੂੰ ਲੈ ਕੇ? ਤੁਸੀਂ ਠੀਕ ਹੈ ਰੈਲੀ 'ਚ ਆਏ ਹੋ, ਹਾਂ ਮੀਤ ਹੋ ਹੇਰ ਹੋਰੀ ਨੇ ਜਿਹੜੇ ਐਮਪੀ ਨੇ ਰੈਲੀ ਅੱਜ ਕੀਤੀ ਆ, ਜਿਮਨੀ ਚੋਣ ਚਲੋ ਠੀਕ ਹੈ ਸੀਟ ਖਾਲੀ ਹੋ ਗਈ ਤਾਂ ਹੋ ਰਹੀ ਆ, ਪਰੰਤੂ ਵੋਟ ਪਾਉਣਾ ਅਧਿਕਾਰ ਆਪਣਾ, ਕਿਹਨੂੰ ਚੁਣੋਗੇ ਤੁਸੀਂ?
ਹਰਿੰਦਰ ਧਾਲੀਵਾਲ ਜੀ ਨੂੰ ਜੀ।
ਠੀਕ ਹੈ, ਕਿਉਂ, ਕੀ ਕਾਰਨ ਕੀ ਹੈ?
ਕਿਉਂਕਿ ਜਦੋਂ ਦੇ ਮੀਤ ਹੇਰ ਜੀ ਪਹਿਲਾਂ ਐਮ ਐਲ ਏ ਬਣੇ, ਹੁਣ ਐਮ ਪੀ ਬਣੇ, ਇਹ ਲੋਕਾਂ ਦੀ ਬਦੌਲਤ ਹੀ ਉੱਥੇ ਤੱਕ ਪਹੁੰਚੇ।
ਤੇ ਹੁਣ ਵੀ ਮਤਲਬ ਜੋ ਬਰਨਾਲੇ ਦਾ ਕੰਮ ਹੈ ਜਾਂ ਪਿੰਡਾਂ ਦਾ ਉਹਦਾ, ਇਹ ਬਹੁਤ ਵਧੀਆ ਕੰਮ ਹੋ ਰਹੇ ਨੇ ਜੀ। ਸਭ ਨੂੰ ਨੌਕਰੀਆਂ ਮਿਲ ਰਹੀਆਂ ਨੇ, ਪਹਿਲਾਂ ਕੋਈ ਨੌਕਰੀ ਨਹੀਂ ਸੀ ਕਿਸੇ ਨੂੰ। ਛੱਪੜ ਜਿਹੜੇ ਸੀ ਪਿੰਡਾਂ ਦੇ, ਉਹ ਪੱਕੇ ਹੋ ਗਏ। ਜੱਟਾਂ ਨੂੰ ਪਾਣੀ ਜਾਣੀ ਕਿ ਦਿਨੇ ਮਿਲਣ ਲੱਗ ਗਿਆ, ਰਾਤ ਨੂੰ। ਹਾਂਜੀ, ਸੀਰੀਆਂ ਕਹਿੰਦੇ ਸੱਪਾਂ ਦੀਆਂ ਨੱਪਦੇ ਸੀਗੇ ਸਾਰੇ, ਮਤਲਬ ਇੱਕ ਖੁਸ਼ ਹੈ ਆਮ ਪਾਰਟੀ ਤੋਂ।
ਠੀਕ ਹੈ। ਹਾਂ, ਕੀ ਕੀ ਕੰਮ ਨੇ ਜਿਹੜੇ ਲ- ਲੱਗਦਾ ਤੈਨੂੰ? ਬਰਨਾਲੇ ਸ਼ਹਿਰ ਦੀ ਆਪਾਂ ਗੱਲ ਕਰ ਲੈਂਦੇ ਆ, ਮੀਤ ਹੇਰ ਹੋਰੀ ਕਹਿ ਕੇ ਗਏ ਨੇ ਵੀ ਬਹੁਤ ਪੈਸਾ ਮੈਂ ਲਿਆਂਦਾ ਬਰਨਾਲੇ 'ਚ ਲਾਇਆ ਅਸੀਂ। ਕੀ ਲੱਗਦਾ ਵੀ ਹੁਣ ਜੇ ਤੁਹਾਡਾ ਅ, ਅ, ਆਮ ਆਦਮੀ ਪਾਰਟੀ ਦਾ ਵਿਧਾਇਕ ਜਿੱਤਦਾ, ਕਿਉਂਕਿ ਅਕਾਲੀ ਦਲ ਠੀਕ ਹੈ ਚੋਣ ਨਹੀਂ ਲੜ ਰਿਹਾ, ਬੀਜੇਪੀ ਵੀ ਹੈ ਤੇ ਕਾਂਗਰਸ ਵੀ ਹੈ, ਕੀ ਲੱਗਦਾ ਹੈ ਉਹਨਾਂ ਨੂੰ ਲੋਕ ਚੁਣਨਗੇ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਫਤਵਾ ਦੇਣਗੇ?
ਨਹੀਂ ਜੀ, ਆਮ ਪਾਰਟੀ ਨੂੰ ਫਤਵਾ ਦੇਣਗੇ ਜੀ।
ਸੋ ਅਰਵਿੰਦ ਕੇਜਰੀਵਾਲ ਵੱਲੋਂ ਆਪਣੇ ਭਾਸ਼ਣ ਦੇ ਦੌਰਾਨ ਇੱਕ ਵਾਰ ਫਿਰ ਤੋਂ ਵੱਡੀਆਂ ਗਰੰਟੀਆਂ ਨੇ ਜਿਹੜੀਆਂ ਬਰਨਾਲੇ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਨੇ ਤੇ ਕਾਫੀ ਕੰਮ ਨੇ ਜਿਹੜੇ ਉਹਨਾਂ ਦਾ ਕਹਿਣਾ ਹੈ ਕਿ ਨੇਪਰੇ ਚਾੜੇ ਜਾਣਗੇ ਜੇਕਰ ਉਹਨਾਂ ਦਾ ਉਮੀਦਵਾਰ ਇੱਥੋਂ ਜਿੱਤ ਜਾਂਦਾ ਹੈ। ਸੋ ਦੇਖਣਾ ਹੋਊਗਾ ਕਿ ਬਰਨਾਲੇ ਦੇ ਲੋਕ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਦੇ ਨੇ। ਸੋ ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤਜਿੰਦਰ ਚੰਦੀ ਦਾ ਅਨਮਿਊਟ ਬਰਨਾਲਾ।